ਪਾਖਾਨ ਗੱਡ ਕੈ ਮੂਰਤ ਕੀਨੀ ਦੇ ਕੈ ਛਾਤੀ ਪਾਉ। ਪਾਖਾਨ, ਪਾਖਾਨ ਕਹਿੰਦੇ ਇੱਕ ਪੱਥਰ ਨੂੰ, ਵੱਡਾ ਸਾਰਾ ਪੱਥਰ। ਪਾਖਾਨ ਗੱਡ ਕੇ ਮੂਰਤ ਕੀਨੀ, ਉਸ ਪੱਥਰ ਨੂੰ ਘੜ ਕੇ ਕਹਿੰਦੇ ਇੱਕ ਮੂਰਤ ਤਿਆਰ ਕੀਤੀ। ਆ ਜਦੋਂ ਮੂਰਤੀਆਂ ਬਣਦੀਆਂ ਨੇ, ਕਿਵੇਂ ਬਣਦੀਆਂ? ਹੁਣ ਵੇਖੋ ਕਿ ਵੱਡੀ ਸਾਰੀ ਮੂਰਤੀ ਤਿਆਰ ਕਰਨੀ ਹੋਵੇ ਨਾ, ਮੂਰਤੀ ਕਿਵੇਂ ਬਣੇਗੀ? ਮੂਰਤੀ ਬਣਾਉਣ ਵਾਲਾ ਜਿਹੜਾ ਹੈ ਨਾ, ਜਦੋਂ ਉਹ ਮੂਰਤੀ ਨੂੰ ਬਣਾ ਰਿਹਾ ਹੁੰਦਾ, ਉਹਦੇ ਉੱਤੇ ਉਹ ਹਥੌੜੀ ਵੀ ਚਲਾਉਂਦਾ, ਛੈਣੀ ਦੀ ਵਰਤੋਂ ਵੀ ਕਰਦਾ, ਉਹਦੇ ਉੱਤੇ ਪੈਰ ਵੀ ਰੱਖਦਾ। ਜਦੋਂ ਹੁਣ ਮੂਰਤੀ ਦੇ ਨੈਣ ਨਕਸ਼ ਤਿਆਰ ਕਰਨੇ ਨੇ, ਹੁਣ ਮੂਰਤੀ ਦੇ ਉੱਤੇ ਉਹ ਪੈਰ ਵੀ ਰੱਖੇਗਾ, ਉਹਦੀ ਛਾਤੀ ਦੇ ਉੱਤੇ। ਇਹ ਬਾਬਾ ਕਬੀਰ ਜੀ ਨੇ ਆਖਿਆ, ਪਾਖਾਨ ਗੱਡ ਕੈ ਮੂਰਤ ਕੀਨੀ ਦੇ ਕੈ ਛਾਤੀ ਪਾਉ, ਦੇ ਕੈ ਛਾਤੀ ਪਾਉ, ਉਹਦੀ ਛਾਤੀ ਦੇ ਉੱਤੇ ਪਾਉ ਪੈਰ ਵੀ ਰੱਖਿਆ, ਹਥੌੜੀ ਦੀ ਵਰਤੋਂ ਵੀ ਕੀਤੀ। ਤੇ ਬਾਬਾ ਕਬੀਰ ਜੀ ਆਖਦੇ, ਜੇ ਇਹ ਮੂਰਤ ਸਾਚੀ ਹੈ, ਜੇ ਮੂਰਤ ਸੱਚੀ ਹੈ ਨਾ, ਜੇ ਵਾਕਈ ਇਹ ਇਹ 'ਚ ਜਾਨ ਹੁੰਦੀ, ਤਾਂ ਗੜਨ ਹਾਰੈ ਖਾਓ, ਤਾਂ ਇਹ ਮੂਰਤੀ ਬਣਾਉਣ ਵਾਲੇ ਨੂੰ ਖਾ ਨਾ ਜਾਂਦੀ। ਉਹਨੇ ਹਥੌੜੀ ਮਾਰੀ ਹੈ ਇਹਨੂੰ, ਇਹਦੀ ਛਾਤੀ ਉੱਤੇ ਪੈਰ ਰੱਖਿਆ, ਜੇ ਇਹਦੇ ਵਿੱਚ ਜਾਨ ਹੁੰਦੀ ਤੈਨੂੰ ਉਹ ਖਾ ਨਾ ਜਾਂਦੀ। ਕਹਿਣ ਦਾ ਭਾਵ ਪਤਾ ਕੀ ਹੈ? ਜਾਨ ਕੋਈ ਨਹੀਂ ਇਹਦੇ ਵਿੱਚ, ਜਾਨ ਕੋਈ ਨਹੀਂ ਇਹਦੇ ਵਿੱਚ। ਪ੍ਰਿੰਸੀਪਲ ਗੰਗਾ ਸਿੰਘ ਜੀ ਨੇ ਇੱਕ ਕਿਤਾਬ ਲਿਖੀ ਜੀਵਨ ਦੀਆਂ ਕਿਰਨਾਂ, ਬਾਹਠ ਨੰਬਰ ਅੰਕ ਦੇ ਉੱਤੇ ਇੱਕ ਬੜੀ ਪਿਆਰੀ ਗੱਲ ਲਿਖੀ ਹੈ। ਇਬਰਾਹਿਮ ਯਹੂਦੀਆਂ ਦੇ ਵਿੱਚ ਹੋਇਆ, ਯਹੂਦੀ ਸੀਗਾ ਇਬਰਾਹਿਮ। ਇਬਰਾਹਿਮ ਦਾ ਜਿਹੜਾ ਪਿਤਾ ਸੀ ਨਾ, ਉਹ ਨਾ ਮੂਰਤੀਆਂ ਤਿਆਰ ਕਰਦਾ ਹੁੰਦਾ ਸੀ। ਮੂਰਤੀਆਂ ਤਿਆਰ ਕਰਨੀਆਂ ਤੇ ਮੂਰਤੀਆਂ ਤਿਆਰ ਕਰਕੇ ਵੇਚਦਾ ਹੁੰਦਾ ਸੀਗਾ। ਪਰ ਜਿਹੜਾ ਇਬਰਾਹਿਮ ਸੀ ਨਾ, ਇਹ ਸਿਆਣਾ ਸੀਗਾ, ਇਹਨੂੰ ਪਤਾ ਸੀ ਵੀ ਮੂਰਤੀਆਂ ਦੇ ਵਿੱਚ ਜਾਨ ਕੋਈ ਨਹੀਂ ਹੁੰਦੀ, ਇਹ ਬੇਜਾਨ ਹੁੰਦੀਆਂ ਨੇ। ਪਰ ਪਿਤਾ ਨੂੰ ਸਮਝਾਵੇ ਕਿਵੇਂ ਵੀ ਪਿਤਾ ਸਮਝਣ ਵਾਸਤੇ ਤਿਆਰ ਨਹੀਂ। ਅੱਜ ਵੀ ਇਦਾਂ ਹੀ ਹੁੰਦਾ ਨਾ ਵੀ ਬੱਚਾ ਕੋਈ ਮਾਂ ਪਿਓ ਨੂੰ ਚੰਗੀ ਗੱਲ ਆਖ ਦੇਵੇ ਨਾ, ਤੇ ਪਿਓ ਅੱਗਿਓਂ ਇੰਨੀ ਗੱਲ ਕਹਿੰਦਾ ਵੀ ਤੂੰ ਮੇਰਾ ਪਿਓ ਹੈ ਕਿ ਮੈਂ ਤੇਰਾ ਪਿਓ ਆ। ਭਾਵੇਂ ਬੱਚੇ ਨੇ ਚੰਗੀ ਗੱਲ ਹੀ ਆਖੀ ਹੋਵੇ, ਪਰ ਬਾਪ ਸੁਣਨ ਵਾਸਤੇ ਤਿਆਰ ਨਹੀਂ ਹੈ। ਹੁਣ ਗੱਲ ਉੱਥੇ ਵੀ ਕੁਝ ਇਦਾਂ ਦੀ ਸੀ। ਇੱਕ ਦਿਨ ਇਬਰਾਹਿਮ ਦਾ ਪਿਤਾ ਉਹਨੂੰ ਕਹਿੰਦਾ ਵੀ ਪੁੱਤਰ, ਮੈਂ ਨਾ ਬਾਹਰ ਚੱਲਿਆ ਵਾਂ, ਜਗ੍ਹਾ ਵੇਖਣ ਚੱਲਿਆ ਵੀ ਜਿੱਥੇ ਰੱਖ ਕੇ ਆਪਾਂ ਮੂਰਤੀਆਂ ਵੇਚੀਆਂ ਕਰਨੀਆਂ ਨੇ, ਮੈਂ ਉਹ ਜਗ੍ਹਾ ਵੇਖਣ ਚੱਲਿਆ, ਤੂੰ ਇਦਾਂ ਕਰੀਂ ਵੀ ਮੂਰਤੀਆਂ ਦੀ ਸੇਵਾ ਸੰਭਾਲ ਜਿਹੜੀ ਨਾ ਚੰਗੇ ਢੰਗ ਨਾਲ ਕਰੀਂ। ਪਿਤਾ ਤੇ ਚੱਲ ਗਿਆ। ਹੁਣ ਇਬਰਾਹਿਮ ਜਿਹੜਾ ਸੀ, ਉਹਨੇ ਆਪਣੇ ਪਿਤਾ ਨੂੰ ਸਮਝਾਉਣਾ ਸੀ। ਉਹਨੇ ਪਤਾ ਕੀ ਕੀਤਾ? ਇੱਕ ਹਥੌੜੀ ਲਈ, ਜਿੰਨੀਆਂ ਵੀ ਮੂਰਤੀਆਂ ਉਹਦੇ ਪਿਤਾ ਨੇ ਤਿਆਰ ਕੀਤੀਆਂ ਸੀ ਨਾ, ਸਾਰੀਆਂ ਭੰਨ ਛੱਡੀਆਂ। ਕਿਸੇ ਦਾ ਸਿਰ ਲਾਹਤਾ, ਕਿਸੇ ਦਾ ਨੱਕ ਤੋੜਤਾ, ਕਿਸੇ ਦੀ ਬਾਂਹ ਤੋੜਤੀ, ਕਿਸੇ ਦੀ ਲੱਤ ਤੋੜ ਕੇ ਰੱਖ ਦਿੱਤੀ। ਸਾਰੀਆਂ ਮੂਰਤੀਆਂ ਮੂਰਤੀਆਂ ਜਿਹੜੀਆਂ ਸੀ ਉਹਨੇ ਤੋੜ ਛੱਡੀਆਂ। ਤੇ ਜਿਹੜੀ ਸਭ ਤੋਂ ਵੱਡੀ ਮੂਰਤੀ ਸੀ ਨਾ, ਉਹਦਾ ਨੱਕ ਭੰਨ ਕੇ ਉਹਦੇ ਹੱਥ ਦੇ ਵਿੱਚ ਹਥੌੜਾ ਪਕੜਾ ਦਿੱਤਾ।
ਉਹਦੇ ਹੱਥ ਵਿੱਚ ਹਥੌੜਾ ਪਕੜਾਤਾ। ਪਿਤਾ ਜਦੋਂ ਆਇਆ, ਪਿਤਾ ਅੱਗੇ ਪੁੱਛਦਾ ਏ, ਕਹਿੰਦਾ ਸੇਵਾ ਸੰਭਾਲ ਕੀਤੀ ਮੂਰਤੀਆਂ ਦੀ? ਕਹਿੰਦਾ ਪਿਤਾ ਜੀ ਸੇਵਾ ਸੰਭਾਲ ਕੀ ਕਰਨੀ ਸੀ, ਤੁਹਾਡੇ ਜਾਣ ਦੀ ਦੇਰ ਸੀ, ਇੱਕ ਛੋਟੀ ਮੂਰਤੀ ਨੇ ਇੱਕ ਪੱਥਰ ਮਾਰਿਆ ਵੱਡੀ ਮੂਰਤੀ ਦੇ, ਉਹਦਾ ਨੱਕ ਭੰਨ ਕੇ ਰੱਖ ਦਿੱਤਾ। ਤੇ ਵੱਡੀ ਮੂਰਤੀ ਦੇ ਹੱਥ ਵਿੱਚ ਹਥੌੜਾ ਸੀਗਾ, ਉਹਨੇ ਲੈ ਕੇ ਸਾਰੀਆਂ ਮੂਰਤੀਆਂ ਭੰਨ ਛੱਡੀਆਂ। ਆਹ ਵੇਖੋ ਇੱਥੇ ਤੇ ਸਾਰਾ ਖਲਾਰਾ ਪਿਆ ਹੋਇਆ, ਤੇ ਲੜ ਪਈਆਂ ਆਪਸ ਦੇ ਵਿੱਚ, ਮੈਂ ਤੇ ਮਸਾਂ ਜਾਨ ਬਚਾਈ ਆਪਣੀ, ਇਹ ਤੇ ਆਪ ਸਾਰੀਆਂ ਲੜ ਪਈਆਂ। ਅੱਗੇ ਉਹ ਇਬਰਾਹਿਮ ਦਾ ਪਿਤਾ ਕਹਿੰਦਾ, ਕਹਿੰਦਾ ਪੁੱਤਰ ਝੂਠ ਨਾ ਬੋਲ, ਇਹ ਸਾਰੀ ਕਰਤੂਤ ਤੂੰ ਕੀਤੀ ਹੈ। ਮੂਰਤੀਆਂ ਦੇ ਵਿੱਚ ਜਾਨ ਥੋੜੀ ਨਾ ਹੁੰਦੀ ਹੈ, ਇਹ ਤੇ ਬੇਜਾਨ ਨੇ, ਇਹਨਾਂ ਦੇ ਵਿੱਚ ਕੋਈ ਜਾਨ ਨਹੀਂ ਹੈਗੀ, ਇਹ ਸਾਰਾ ਕੁਝ ਤੂੰ ਕੀਤਾ ਹੈ। ਤੇ ਅੱਗੇ ਉਹਦੀ ਇਬਰਾਹਿਮ ਕਹਿੰਦਾ, ਕਹਿੰਦਾ ਪਿਤਾ ਜੀ ਮੈਂ ਵੀ ਤਾਂ ਤੁਹਾਨੂੰ ਇਹੀ ਗੱਲ ਸਮਝਾਣੀ ਚਾਹੁੰਦਾ ਵਾਂ ਵੀ ਇਹਨਾਂ ਵਿੱਚ ਜਾਨ ਕੋਈ ਨਹੀਂ ਹੈਗੀ, ਐਵੇਂ ਸਮਾਂ ਬਰਬਾਦ ਨਾ ਕਰਿਆ ਕਰੋ ਇਹਨਾਂ ਦੇ ਪਿੱਛੇ ਲੱਗ ਕੇ। ਇਹਨਾਂ ਦੇ ਵਿੱਚ ਜਾਨ ਕਿਹੜੀ ਹੈ? ਆਪਾਂ ਇਹਨਾਂ ਨੂੰ ਵੇਚਦੇ ਹਾਂ, ਇਹਨਾਂ ਨੂੰ ਵੇਚ ਕੇ ਪੈਸੇ ਸਾਨੂੰ ਥੋੜ੍ਹੇ ਜਿਹੇ ਮਿਲਦੇ ਨੇ, ਪਰ ਜਿਹੜਾ ਪੁਜਾਰੀ ਇਹਨੂੰ ਲੈ ਕੇ ਜਾਂਦਾ ਮੰਦਿਰ ਦੇ ਵਿੱਚ ਜਾ ਕੇ ਟਿਕਾ ਦਿੰਦਾ, ਉਹ ਆਪ ਤੇ ਹਜ਼ਾਰਾਂ ਲੱਖਾਂ ਦਾ ਮਾਲਕ ਬਣ ਜਾਂਦਾ ਲੋਕਾਂ ਨੂੰ ਠੱਗ ਠੱਗ ਕੇ। ਸਾਨੂੰ ਕੀ ਮਿਲਦਾ ਏ? ਤੁਸੀਂ ਐਵੇਂ ਮੂਰਤੀਆਂ ਬਣਾ ਬਣਾ ਆਪਣਾ ਸਮਾਂ ਬਰਬਾਦ ਕਰੀ ਜਾਂਦੇ ਹੋ। ਇਬਰਾਹਿਮ ਨੇ ਸਮਝਾਇਆ, ਤਰੀਕਾ ਸੀ ਨਾ ਉਹਦੇ ਕੋਲ, ਪਿਤਾ ਸੁਧਰ ਗਿਆ, ਉਹ ਸੁਧਰ ਗਿਆ। ਪਰ ਸਾਡੇ ਲੋਕ ਸੁਧਰਨ ਨੂੰ ਤਿਆਰ ਨੇ। ਉਹਨਾਂ ਲੋਕਾਂ ਨੇ ਮੂਰਤੀਆਂ ਬਣਾਈਆਂ, ਸਾਡੇ ਲੋਕਾਂ ਨੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਬਣਾਤੀਆਂ, ਤਸਵੀਰਾਂ ਬਣਾਤੀਆਂ ਨਾ। ਕਦੀ ਗੌਰ ਕੀਤਾ ਵੀ ਅਸੀਂ ਕਰਦੇ ਕੀ ਪਏ ਆ? ਕਦੀ ਗੌਰ ਕਰ ਲਓ। ਹੁਣ ਤਸਵੀਰ ਬਣਾਈ ਨਾ ਜਿਹਨੇ, ਸ਼ੋਭਾ ਸਿੰਘ ਨੇ ਤਸਵੀਰ ਬਣਾਈ ਸੀ ਗੁਰੂ ਨਾਨਕ ਸਾਹਿਬ ਦੀ। ਖੰਨੇ ਦਾ ਇੱਕ ਬਜ਼ੁਰਗ ਸੀਗਾ, ਖੰਨੇ ਦਾ ਰਹਿਣ ਵਾਲਾ ਸੀ ਉਹ ਬਜ਼ੁਰਗ। ਉਸ ਖੰਨੇ ਦੇ ਰਹਿਣ ਵਾਲੇ ਬਜ਼ੁਰਗ ਦੇ ਵੱਲ ਉਹ ਸ਼ੋਭਾ ਸਿੰਘ ਨੇ ਵੇਖਿਆ ਤੇ ਉਸ ਬਜ਼ੁਰਗ ਦੀ ਤਸਵੀਰ ਬਣਾਤੀ, ਬਜ਼ੁਰਗ ਦੀ ਤਸਵੀਰ ਬਣਾਤੀ। ਥੱਲੇ ਪਤਾ ਕੀ ਲਿਖ ਦਿੱਤਾ? ਥੱਲੇ ਲਿਖ ਦਿੱਤਾ ਗੁਰੂ ਨਾਨਕ ਸਾਹਿਬ। ਖੰਨੇ ਦਾ ਬਜ਼ੁਰਗ ਸੀਗਾ, ਉਹਦੀ ਤਸਵੀਰ ਬਣਾ ਕੇ ਥੱਲੇ ਗੁਰੂ ਨਾਨਕ ਸਾਹਿਬ ਲਿਖ ਦਿੱਤਾ। ਸਾਡੇ ਲੋਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਹਿ ਕੇ ਖੰਨੇ ਦੇ ਬਜ਼ੁਰਗ ਨੂੰ ਹੀ ਪੂਜੀ ਗਏ। ਇਹ ਹੋਇਆ ਹੈ ਸਾਡੇ ਨਾਲ। ਜਦ ਕਿ ਇੱਥੇ ਭਾਈ ਗੁਰਦਾਸ ਜੀ ਨੇ ਸਾਫ਼-ਸਾਫ਼ ਇੰਨੀ ਗੱਲ ਆਖੀ ਸੀ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਕੀ ਹੈ? ਗੁਰੂ ਦਾ ਸ਼ਬਦ। ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਜਦੋਂ ਸਤ ਸੰਗਤ ਚ ਆਵਾਂਗੇ ਫਿਰ ਪਤਾ ਲੱਗਣਾ ਸੀ ਵੀ ਗੁਰੂ ਦੀ ਮੂਰਤ ਕੀ। ਵੈਸੇ ਇੱਕ ਬੇਨਤੀ ਕਰਾਂ, ਜਿਹੜੀ ਤਸਵੀਰ ਗੁਰੂ ਨਾਨਕ ਸਾਹਿਬ ਦੀ ਤਿਆਰ ਕੀਤੀ ਗਈ ਨਾ, ਕਦੀ ਗੌਰ ਕਰਿਓ ਉਹਦੇ ਵੱਲ ਵੀ ਕੀ ਬਣਾ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ। ਤੁਹਾਡੇ ਸਾਹਮਣੇ ਮੈਂ ਕੁਝ ਪ੍ਰਮਾਣ ਰੱਖਣੇ। ਆਪਾਂ ਚਲੋ ਗੁਰੂ ਨਾਨਕ ਸਾਹਿਬ ਨੂੰ ਹੀ ਪੁੱਛ ਲੈਂਦੇ ਹਾਂ ਵੀ ਗੁਰੂ ਪਾਤਸ਼ਾਹ ਜਿਹੜੀ ਤਸਵੀਰ ਤੁਹਾਡੀ ਤਿਆਰ ਕੀਤੀ ਗਈ ਹੈ ਉਹ ਤਸਵੀਰ ਠੀਕ ਤਿਆਰ ਕੀਤੀ ਹੈ, ਵੀ ਤੁਸੀਂ ਸਹਿਮਤ ਹੋ ਉਸ ਤਸਵੀਰ ਦੇ ਨਾਲ? ਹੁਣ ਮੈਂ ਤੁਹਾਨੂੰ ਕੋਈ ਸਵਾਲ ਕਰਨੇ ਨੇ ਜੀ, ਜਵਾਬ ਜ਼ਰੂਰ ਦਿਓ ਮੈਨੂੰ। ਜਦੋਂ ਸਾਡੇ ਘਰਾਂ 'ਚ ਵੀ ਵੈਸੇ ਫੋਟੋ ਲੱਗੀ ਹੋਏਗੀ, ਆ ਇੱਥੇ ਵੀ ਲੱਗੀ ਹੋਣੀ ਮੈਨੂੰ ਲੱਗਦਾ, ਉਹ ਜਿਹੜੀ ਤਸਵੀਰ ਲੱਗੀ ਹੈ, ਹੁਣ ਜਿਹੜੀ ਤਸਵੀਰ ਸ਼ੋਭਾ ਸਿੰਘ ਨੇ ਤਿਆਰ ਕੀਤੀ ਗੁਰੂ ਨਾਨਕ ਸਾਹਿਬ ਦੀ, ਉਹ ਸਿਰ ਤੇ ਮਾਲਾ ਪਾਈ ਹੋਈ ਹੈ ਜੀ? ਹਾਂਜੀ ਦੱਸ ਦਿਓ ਜੀ, ਪਾਈ ਹੈ ਸਿਰ ਤੇ ਮਾਲਾ? ਫਿਰ ਜਵਾਬ ਨਹੀਂ ਆਇਆ। ਪਾਈ ਹੈ ਜੀ ਸਿਰ ਤੇ ਮਾਲਾ? ਉੱਚੀ ਬੋਲ ਕੇ ਦੱਸੋ ਜੀ, ਪਾਈ ਹੈ ਨਾ? ਗਲ 'ਚ ਪਾਈ ਹੋਈ ਹੈ।
ਹੱਥ 'ਚ ਵੀ ਪਾਈ ਫੜੀ ਹੋਈ ਮਾਲਾ, ਲਾਗੇ ਲੋਟਾ ਵੀ ਰੱਖਿਆ ਹੋਇਆ। ਰੱਖਿਆ ਜੀ? ਕਈ ਤਸਵੀਰਾਂ 'ਚ ਹੈਗਾ, ਕਈਆਂ 'ਚ ਨਹੀਂ ਹੈਗਾ ਲੋਟਾ, ਕਈਆਂ 'ਚ ਪਿਆ ਹੁੰਦਾ ਨਾਲ ਲੋਟਾ। ਹੁਣ ਆਪਾਂ ਗੁਰੂ ਨਾਨਕ ਸਾਹਿਬ ਨੂੰ ਪੁੱਛ ਲਈਏ ਬਾਣੀ 'ਚੋਂ ਵੀ ਗੁਰੂ ਪਾਤਸ਼ਾਹ ਤੁਸੀਂ ਦੱਸ ਦਿਓ ਵੀ ਤੁਹਾਡੀ ਤਸਵੀਰ ਸ਼ੋਭਾ ਸਿੰਘ ਨੇ ਤਿਆਰ ਕੀਤੀ ਹੈ, ਉਹਨੇ ਠੀਕ ਤਿਆਰ ਕੀਤੀ ਹੈ ਵੀ ਤੁਸੀਂ ਇਦਾਂ ਦੇ ਹੀ ਹੋ? ਤੇ ਗੁਰੂ ਨਾਨਕ ਸਾਹਿਬ ਜੀ ਕੀ ਕਹਿੰਦੇ ਨੇ, ਹੁਣ ਗੌਰ ਕਰਿਓ ਜਰਾ। ਆਸਾ ਕੀ ਵਾਰ 'ਚ ਪਤਾ ਨਹੀਂ ਆਪਾਂ ਕਿੰਨੀ ਵਾਰੀ ਸੁਣਿਆ ਹੋਣਾ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈ ਪਾਲ ਤੇ ਹਾਲ ਵਿਚਾਰੰ, ਗਲ ਮਾਲਾ। ਆ ਜਿਹੜੀ ਵੀ ਚੀਜ਼ਾਂ ਦਾ ਜ਼ਿਕਰ ਕਰ ਰਹੇ ਨੇ ਨਾ ਗੁਰੂ ਨਾਨਕ ਸਾਹਿਬ, ਇਹ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ। ਉਹਨਾਂ ਨੇ ਸਾਰੇ ਕਰਮਕਾਂਡਾਂ ਦਾ ਜ਼ਿਕਰ ਕੀਤਾ ਤੇ ਉਸੇ ਕਰਮਕਾਂਡ ਦੀ ਲਿਸਟ ਦੇ ਵਿੱਚ ਨਾ ਇਹ ਵੀ ਲਿਖਿਆ, ਗਲ ਮਾਲਾ ਤਿਲਕ ਲਿਲਾਟੰ, ਗਲੇ 'ਚ ਮਾਲਾ ਤੇ ਮੱਥੇ ਤੇ ਤਿਲਕ, ਗਲ ਮਾਲਾ ਤਿਲਕ ਲਿਲਾਟੰ। ਹੁਣ ਪਾਈ ਹੋਈ ਨਾ ਗੁਰੂ ਨਾਨਕ ਸਾਹਿਬ ਦੇ ਗਲ 'ਚ ਮਾਲਾ। ਹੁਣ ਗੌਰ ਕਰਿਓ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਨੇ। ਗਲ ਮਾਲਾ ਤਿਲਕ ਲਿਲਾਟੰ, ਦੋਏ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ। ਕੀ ਆਖਿਆ ਜੀ? ਸਭ ਫੋਕਟ। ਫੋਕਟ ਕਿਹਨੂੰ ਕਹਿੰਦੇ ਆਪਾਂ? ਫਾਲਤੂ ਦਾ ਕੰਮ। ਗਲੇ 'ਚ ਮਾਲਾ ਪਾਉਣੀ ਕੀ ਹੈ? ਇਹ ਫਾਲਤੂ ਦਾ ਕੰਮ ਹੈ, ਇਹਦੇ ਨਾਲ ਕੁਝ ਨਹੀਂ ਮਿਲਣਾ। ਸਭ ਫੋਕਟ ਨਿਸ਼ਚਉ ਕਰਮੰ, ਆ ਜਿਹੜੇ ਤੂੰ ਕਰੀ ਜਾਂਦਾ ਹੈ ਨਾ, ਇਹ ਸਾਰੇ ਕੰਮ ਫੋਕਟ ਨੇ। ਭਾਵ ਗਲ ਦੇ ਵਿੱਚ ਮਾਲਾ ਪਾਉਣੀ ਫੋਕਟ ਕੰਮ ਹੈ। ਹੁਣ ਗੁਰੂ ਨਾਨਕ ਸਾਹਿਬ ਆਖਣ ਵੀ ਗਲ 'ਚ ਮਾਲਾ ਪਾਉਣੀ ਫੋਕਟ ਕੰਮ ਹੈ, ਪਰ ਸ਼ੋਭਾ ਸਿੰਘ ਵਰਗਿਆਂ ਨੇ ਤਸਵੀਰ ਬਣਾਈ, ਗੁਰੂ ਨਾਨਕ ਦੇ ਗਲ 'ਚ ਮਾਲਾ ਪਵਾ ਕੇ ਰੱਖ ਦਿੱਤੀ ਹੈ। ਹੁਣ ਆਪੇ ਅੰਦਾਜ਼ਾ ਲਾ ਲਓ ਵੀ ਕਿੰਨਾ ਕੁ ਠੀਕ ਕੰਮ ਹੈ। ਚਲੋ ਆਪਾਂ ਬਾਬਾ ਕਬੀਰ ਜੀ ਨੂੰ ਵੀ ਪੁੱਛ ਲੈਂਦੇ ਹਾਂ। ਮਾਥੇ ਤਿਲਕ ਹੱਥ ਮਾਲਾ ਬਾਨਾ, ਮੱਥੇ ਤੇ ਤਿਲਕ ਹੱਥ ਵਿੱਚ ਮਾਲਾ, ਮਾਥੇ ਤਿਲਕ ਹੱਥ ਮਾਲਾ ਬਾਨਾ। ਹੁਣ ਜਿੰਨੇ ਬਾਬਾ ਕਬੀਰ ਜੀ ਮੱਥੇ ਤੇ ਤਿਲਕ ਲਾਇਆ, ਹੱਥ 'ਚ ਮਾਲਾ ਫੜੀ ਹੈ, ਦੱਸੋ ਤੁਹਾਡਾ ਹੁਕਮਨਾਮਾ ਕੀ ਹੈ? ਕੀ ਆਖਦੇ ਹੋ ਤੁਸੀਂ ਉਹਨੂੰ? ਮਾਥੇ ਤਿਲਕ ਹੱਥ ਮਾਲਾ ਬਾਨਾ। ਤੇ ਕੀ ਆਖਦੇ ਨੇ ਜੀ ਬਾਬਾ ਕਬੀਰ ਜੀ? ਲੋਗਨ ਰਾਮ ਖਿਲੌਣਾ ਜਾਣਾ। ਜਿੰਨੇ ਮੱਥੇ ਤੇ ਤਿਲਕ ਲਾਇਆ, ਹੱਥ 'ਚ ਮਾਲਾ ਫੜੀ, ਉਹਨੇ ਰੱਬ ਨੂੰ ਕੀ ਜਾਣਿਆ? ਖਿਲੌਣਾ ਜਾਣਾ। ਲੋਗਨ ਰਾਮ ਖਿਲੌਣਾ ਜਾਣਾ। ਤਸਵੀਰ ਬਣਾਉਣ ਵਾਲੇ ਨੇ ਇਹ ਗੱਲ ਸਿੱਧ ਕੀਤੀ ਵੀ ਗੁਰੂ ਨਾਨਕ ਸਾਹਿਬ ਜੀ ਰੱਬ ਨੂੰ ਖਿਡੌਣਾ ਸਮਝਦੇ ਸੀ। ਕਿਉਂ? ਕਿਉਂਕਿ ਹੱਥ ਵਿੱਚ ਮਾਲਾ ਫੜਦੇ ਸੀ। ਹੁਣ ਇਹ ਤਾਂ ਸਾਫ਼-ਸਾਫ਼ ਗੱਲ ਹੈ ਨਾ। ਤੇ ਇੱਕ ਪ੍ਰਮਾਣ ਹੋਰ ਹੈ, ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪ ਮਾਲੀਆਂ। ਗਲ 'ਚ ਮਾਲਾ, ਜਪਣ ਵਾਲੀਆਂ ਮਾਲਾਵਾਂ, ਗਲੀ ਜਿਨਾ ਜਪ ਮਾਲੀਆਂ, ਲੋਟੇ ਪਿਆ ਹੁੰਦਾ ਨਾ ਜੀ ਲੋਟਾ ਲਾਗੇ, ਲੋਟੇ ਹੱਥ ਨਿਬੱਗ।
ਤੇ ਕੀ ਆਖਦੇ ਨੇ ਬਾਬਾ ਕਬੀਰ ਜੀ, ਜਿਨ੍ਹਾਂ ਦੇ ਕੋਲ ਲੋਟਾ ਏ, ਗਲ 'ਚ ਮਾਲਾ ਪਾਈ ਹੋਈ ਹੈ? ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਉਹ ਤੇ ਬਨਾਰਸ ਦੇ ਠੱਗ ਨੇ। ਹੁਣ ਤਸਵੀਰ ਬਣਾਉਣ ਵਾਲੇ ਨੇ ਗੁਰੂ ਨਾਨਕ ਸਾਹਿਬ ਦੇ ਬਾਰੇ 'ਚ ਕਿਹੜੀ ਗੱਲ ਸਿੱਧ ਕੀਤੀ? ਉਹਨੇ ਇਹ ਗੱਲ ਸਿੱਧ ਕਰ ਦਿੱਤੀ ਵੀ ਗੁਰੂ ਨਾਨਕ ਸਾਹਿਬ ਜੀ, ਕੀ ਆਖਾਂ, ਮੇਰੇ ਕੋਲ ਬੋਲਿਆ ਨਹੀਂ ਜਾਣਾ ਹੁਣ। ਤਸਵੀਰ ਬਣਾਉਣ ਵਾਲੇ ਨੇ ਇਹ ਗੱਲ ਸਿੱਧ ਕੀਤੀ ਵੀ ਗੁਰੂ ਨਾਨਕ ਸਾਹਿਬ ਵੀ ਬਨਾਰਸ ਦੇ ਠੱਗ ਨੇ। ਕਿਉਂ? ਕਿਉਂਕਿ ਉਹਨਾਂ ਦੇ ਗਲ 'ਚ ਵੀ ਮਾਲਾ ਪਵਾਤੀ, ਲਾਗੇ ਲੋਟਾ ਰੱਖ ਦਿੱਤਾ। ਕਿੱਡਾ ਵੱਡਾ ਧ੍ਰੋਹ ਕਮਾਇਆ ਸ਼ੋਭਾ ਸਿੰਘ ਵਰਗਿਆਂ ਨੇ। ਪਰ ਸਾਡੇ ਲੋਕਾਂ ਨੂੰ ਜਪਜੀ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਨਹੀਂ ਦਿਸਿਆ, ਸਿੱਧ ਗੋਸ਼ਟ ਦੇ ਵਿੱਚੋਂ ਗੁਰੂ ਨਾਨਕ ਨਹੀਂ ਦਿਸਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਨਹੀਂ ਹੋਏ। ਸਾਡੇ ਲੋਕਾਂ ਨੇ ਵੀ ਪੇਪਰ ਦੀ ਪੂਜਾ ਕੀਤੀ ਹੈ, ਤਸਵੀਰਾਂ ਦੀ ਪੂਜਾ ਕੀਤੀ। ਮੈਂ ਕਹਿੰਦਾ ਸਾਡੇ ਨਾਲੋਂ ਮੱਖੀ ਚੰਗੀ ਹੈ, ਸਾਡੇ ਨਾਲੋਂ ਮੱਖੀ ਚੰਗੀ। ਇੱਕ ਤੁਸੀਂ ਸਕੈਚ ਪੈਨ ਲੈ ਕੇ ਨਾ ਜਲੇਬੀ ਬਣਾਓ ਕਿਸੇ ਕਾਗਜ਼ ਦੇ ਉੱਤੇ, ਜਲੇਬੀ ਬਣਾ ਕੇ ਉਸ ਜਲੇਬੀ ਵਾਲਾ ਰੰਗ ਭਰ ਕੇ ਉਹਨੂੰ ਪਲੇਟ ਵਿੱਚ ਰੱਖ ਦਿਓ ਇੱਕ ਥਾਂ ਦੇ ਉੱਤੇ, ਨਾਲ ਅਸਲੀ ਜਲੇਬੀ ਰੱਖ ਦਿਓ। ਜਦੋਂ ਮੱਖੀ ਆਊਗੀ ਨਾ, ਮੱਖੀ ਉਹਨੇ ਕਿੱਥੇ ਬਹਿਣਾ ਜੀ? ਜਦੋਂ ਮੱਖੀ ਆਊਗੀ ਨਾ, ਮੱਖੀ ਨੇ ਆ ਕੇ ਅਸਲੀ ਜਲੇਬੀ ਦੇ ਉੱਤੇ ਬਹਿਣਾ। ਜਿਹੜੀ ਨਕਲੀ ਜਲੇਬੀ ਕਾਗਜ਼ ਦੇ ਉੱਤੇ ਬਣਾ ਕੇ ਤਿਆਰ ਕੀਤੀ ਨਾ, ਉਹਦੇ ਉੱਤੇ ਨਹੀਂ ਬਹਿਣਾ। ਹੁਣ ਮੱਖੀ ਨੇ ਕੋਈ ਪੀ ਐਚ ਡੀ ਕੀਤੀ ਹੈ? ਕਿਸੇ ਸਕੂਲ ਦੇ ਵਿੱਚ ਗਈ ਹੈ? ਕਿਸੇ ਕਾਲਜ ਯੂਨੀਵਰਸਿਟੀ ਦੇ ਵਿੱਚ ਪੜ੍ਹੀ ਹੈ ਉਹ? ਨਹੀਂ, ਉਹ ਕਿਤੇ ਨਹੀਂ ਗਈ, ਪਰ ਉਹਨੂੰ ਫਿਰ ਵੀ ਪਤਾ ਹੈ ਵੀ ਅਸਲੀ ਜਲੇਬੀ ਕਿਹੜੀ ਹੈ ਤੇ ਨਕਲੀ ਜਲੇਬੀ ਕਿਹੜੀ ਹੈ। ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ, ਇਹਨੂੰ ਧੰਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਨਹੀਂ ਹੋਏ, ਪੇਪਰਾਂ ਦੇ ਵਿੱਚੋਂ, ਤਸਵੀਰਾਂ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਕਰਨੇ ਚਾਹੁੰਦਾ ਹੈ। ਗੁਰੂ ਨਾਨਕ ਜਿਹੜਾ ਹੈ ਨਾ, ਉਹ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਬਾਣੀ ਨੂੰ ਪੜ੍ਹੋ, ਵਿਚਾਰੋ, ਗੁਰੂ ਨਾਨਕ ਸਾਹਿਬ ਨਾਲ ਗੱਲਾਂ ਹੋਣਗੀਆਂ।